ਤੁਸੀਂ ਸੁਣ ਰਹੇ ਹੋ ਦਲੀਪ ਕੌਰ ਟਿਵਾਣਾ ਦੀ ਲਿਖੀ ਹੋਈ ਕਹਾਣੀ ਅਗਲੇ ਜਨਮ। ਅਗਲੇ ਜਨਮ ਮੈਂ ਤਾਂ ਟਾਹਲੀ ਬਣਾਂਗੀ, ਸੰਜਮ ਨੇ ਮੇਰੇ ਵੱਲ ਤੱਕ ਕੇ ਆਖਿਆ। ਮੇਰੇ ਰਾਹੀਂ ਇਹ ਗੱਲ ਜਿਵੇਂ ਉਹ ਸਾਰੀ ਦੁਨੀਆ ਨੂੰ ਆਖ ਰਹੀ ਹੋਵੇ। ਟਾਹਲੀ? ਖਬਰੇ ਉਹ ਸੋਚਦੀ ਏ ਕਿਸੇ ਖੇਤ ਵਿੱਚ, ਕਿਸੇ ਵੱਟ ਤੇ, ਕਿਸੇ ਖੂੰਜੇ ਉੱਗ ਪੈਂਦੀ ਏ, ਵੱਡੀ ਹੋ ਜਾਂਦੀ ਏ, ਦਿਨ ਪੁੱਗ ਜਾਣ ਤੇ ਕੋਈ ਮੀਂਹ ਹਨੇਰੀ ਜੜ੍ਹਾਂ ਉਖਾੜ ਕੇ ਸੁੱਟ ਜਾਂਦੀ ਏ। ਕਦੇ-ਕਦੇ ਕੋਈ ਕਿਸਾਨ ਕੋਠਾ ਛੱਤਣ ਲਈ, ਭੈਣ ਖਾਤਰ ਸੰਦੂਖ ਬਣਾਉਣ ਖਾਤਰ ਵੀ ਪੁੱਟ ਕੇ ਲੈ ਜਾਂਦਾ ਏ ਤੇ ਬਸ। ਨਾ ਇਹਨਾਂ ਦੇ ਕੋਈ ਫਲ ਲੱਗਣਾ ਹੋਇਆ, ਨਾ ਕਿਸੇ ਰਾਖੇ ਨੇ ਗੁਲੇਲੇ ਮਾਰਨੇ ਹੋਏ। ਲੱਖ 84 ਭੋਗ ਕੇ ਮਿਲੀ ਇਸ ਚੇਤਨ ਘੜੀ ਨੂੰ ਉਹ ਕਿਉਂ ਟਾਹਲੀ ਬਣ ਕੇ ਕੱਟ ਦੇਣਾ ਲੋਚਦੀ ਹੈ, ਇਹ ਮੈਂ ਜਾਣਦੀ ਹਾਂ। ਸੰਜਮ ਮੇਰੀ ਭੈਣ ਜੋ ਹੈ। ਇੱਕ ਸੀ ਕਰਮ, ਬੰਦੇ ਤੋਂ ਦੇਵਤਾ ਬਣਨ ਵਾਲੇ ਰਾਹ ਤੇ ਜਾ ਰਿਹਾ ਸੀ। ਬਿਧਮਾਤਾ ਨੇ ਸੰਜਮ ਦੇ ਉਹਦੇ ਨਾਲ ਸੰਯੋਗ ਲਿਖ ਦਿੱਤੇ। ਇਹ ਵੀ ਉਹਦੇ ਨਾਲ ਨਾਲ ਉੱਡਣ ਲੱਗੀ। ਉੱਪਰ ਉੱਡਦਿਆਂ ਹੇਠਾਂ ਧਰਤੀ ਕਿੱਡੀ ਸੋਹਣੀ ਲੱਗਦੀ ਸੀ, ਬਰਫ਼ਾਂ ਵਾਲੀ, ਵਾਦੀਆਂ ਵਾਲੀ, ਝੀਲਾਂ ਵਾਲੀ, ਦਰਿਆਵਾਂ ਵਾਲੀ, ਫਲਾਂ ਵਾਲੀ, ਫੁੱਲਾਂ ਵਾਲੀ। ਇੱਕ ਦਿਨ ਕਰਮ ਦੇ ਦੇਸ਼ ਤੇ ਭੀੜ ਆ ਬਣੀ। ਕੋਈ ਵੈਰੀ ਚੜ੍ਹ ਆਇਆ ਸੀ। ਸੰਜਮ ਮੈਂ ਛੇਤੀ ਮੁੜ ਆਵਾਂਗਾ, ਆਖ ਉਹ ਸਰਹੱਦ ਤੇ ਚਲਿਆ ਗਿਆ। ਵੈਰੀ ਟਿੱਡੀ ਦਲਾਂ ਵਾਂਗ ਆ ਗਿਆ। ਕਰਮ ਨੇ ਦੂਰ ਤੀਕ ਆਪਣੇ ਪਾਸੇ ਨਜ਼ਰ ਦੌੜਾਈ। ਉਹਨੇ ਵੇਖਿਆ ਉੱਥੇ ਉਹ ਇਕੱਲਾ ਨਹੀਂ, ਲੱਖਾਂ ਕਰੋੜਾਂ ਕਰਮ ਖਲੋਤੇ ਸਨ। ਹਰ ਇੱਕ ਦੀ ਕੋਈ ਨਾ ਕੋਈ ਸੰਜਮ ਸੀ ਜਿਹਦੇ ਤੀਕ ਅੱਪੜਨੋਂ ਵੈਰੀ ਨੂੰ ਰੋਕਣਾ ਸੀ। ਯੁੱਧ ਹੋਇਆ, ਵੈਰੀ ਨੂੰ ਮਾਰ ਭਜਾਇਆ ਗਿਆ। ਲੋਕੀ ਘਰਾਂ ਨੂੰ ਪਰਤਣ ਲੱਗੇ। ਸੰਜਮ ਉਡੀਕਦੀ ਰਹੀ, ਕਰਮ ਨਾ ਆਇਆ। ਹੁਣ ਉਹਨੇ ਕਦੇ ਵੀ ਨਹੀਂ ਸੀ ਆਉਣਾ। ਲੋਕੀ ਆਉਂਦੇ, ਰਸਮੀ ਜਿਹੀਆਂ ਗੱਲਾਂ ਕਰਦੇ, ਧੀਰ ਦਿਲਾਸਾ ਦਿੰਦੇ ਤੇ ਫਿਰ ਕਰਮ ਦੀਆਂ ਗੱਲਾਂ ਕਰਨ ਲੱਗ ਜਾਂਦੇ, ਵਿਚਾਰਾ ਬੜਾ ਚੰਗਾ ਸੀ। ਇਹ ਸੀ ਅੱਖਰ ਸੰਜਮ ਦੇ ਜਿਵੇਂ ਆਰ-ਪਾਰ ਹੋ ਜਾਂਦਾ। ਉਹ ਡੌਰ ਭੌਰ ਹੋ ਕੇ ਲੋਕਾਂ ਦੇ ਮੂੰਹ ਵੱਲ ਤੱਕਦੀ। ਸੰਜਮ ਸੋਚਦੀ, ਕਰਮ ਕਿੱਥੇ ਚਲਿਆ ਗਿਆ? ਲੋਕੀ ਮਰ ਕੇ ਕਿੱਥੇ ਚਲੇ ਜਾਂਦੇ ਨੇ? ਕੀ ਅਗਲੇ ਜਹਾਨ ਵਿੱਚ ਉਹ ਮੈਨੂੰ ਟੱਕਰੇਗਾ? ਜੇ ਟੱਕਰ ਵੀ ਪਿਆ, ਕੀ ਮੈਂ ਉਹਨੂੰ ਯਾਦ ਹੋਵਾਂਗੀ? ਫਿਰ ਇਤਿਹਾਸ ਦੇ ਵਰਕੇ ਫਰ ਫਰ ਕਰਕੇ ਉਹਦੇ ਅੱਗੋਂ ਦੀ ਉੱਡਣ ਲੱਗਦੇ। ਉਹ ਦੇਖਦੀ ਹਰ ਯੁੱਗ ਵਿੱਚ, ਹਰ ਸਦੀ ਵਿੱਚ ਕਿੰਨੇ ਹੀ ਕਰਮ ਲੜਾਈ ਨੂੰ ਗਏ, ਕਿੰਨੀਆਂ ਹੀ ਸੰਜਮਾਂ ਜ਼ਿੰਦਗੀ ਭਰ ਉਡੀਕਦੀਆਂ ਰਹੀਆਂ, ਉਹ ਨਾ ਪਰਤੇ। ਕਦੇ ਕਰਮ ਇੱਥੇ ਮੇਰੇ ਨਾਲ ਹੁੰਦਾ ਸੀ, ਕਹਿੰਦੇ ਨੇ ਉਹ ਲੜਾਈ ਵਿੱਚ ਮਾਰਿਆ ਗਿਆ ਏ। ਬੰਦਾ ਤਾਂ ਲੱਖੀਂ ਹਜ਼ਾਰੀਂ ਨਹੀਂ ਕਿਤੋਂ ਲੱਭਦਾ। ਵੇ ਨਾ ਮਾਰੋ ਵੇ ਕਿਸੇ ਦੇ ਕਰਮ ਨੂੰ, ਕੋਈ ਵਿਚਾਰੀ ਕੀ ਕਰੂਗੀ, ਸੰਜਮ ਸੋਚਦੀ। 2 ਵਰ੍ਹੇ ਬੀਤ ਗਏ ਸਨ। ਸੰਜਮ ਨੌਕਰੀ ਵੀ ਕਰਦੀ, ਪੁੱਤਰ ਨੂੰ ਵੀ ਪੜ੍ਹਾਉਂਦੀ, ਘਰ ਦਾ ਕੰਮਕਾਜ ਵੀ ਕਰਦੀ, ਸੱਸ ਸਹੁਰੇ ਨੂੰ ਰੋਟੀ ਵੀ ਪਕਾ ਕੇ ਦਿੰਦੀ, ਜਾਤ ਬਰਾਦਰੀ ਦੀ ਗਮੀ ਸ਼ਾਦੀ ਵਿੱਚ ਵੀ ਸ਼ਾਮਿਲ ਹੁੰਦੀ, ਪਰ ਪੰਜਵੇਂ ਸੱਤਵੇਂ ਦਿਨ ਉਹਦਾ ਦਮ ਘੁੱਟਣ ਲੱਗ ਜਾਂਦਾ, ਜਿਵੇਂ ਕੱਪੜੇ ਭੀੜੇ ਹੋ ਗਏ ਹੋਣ, ਜਿਵੇਂ ਘਰ ਭੀੜਾ ਹੋ ਗਿਆ ਹੋਵੇ, ਦੇਸ਼ ਭੀੜਾ ਹੋ ਗਿਆ ਹੋਵੇ। ਫਿਰ ਉਹ ਬਾਹਰ ਨੂੰ ਤੁਰ ਪੈਂਦੀ ਉਜਾੜਾਂ ਵੱਲ।
ਇੱਕ ਵਾਰੀ ਰਾਤ ਨੂੰ ਤੁਰਦੀ ਤੁਰਦੀ ਉਹ ਇੱਕ ਟਾਹਲੀ ਦੇ ਦਰਖਤ ਹੇਠ ਆ ਖਲੋਤੀ। ਪੱਤੇ ਹਵਾ ਵਿੱਚ ਝੂਮ ਰਹੇ ਸਨ, ਤਾੜੀਆਂ ਮਾਰ ਰਹੇ ਸਨ। ਉਹਨੂੰ ਲੱਗਿਆ ਜਿਵੇਂ ਉਹ ਦੁਨੀਆ ਦੇ ਲੋਕਾਂ ਤੇ ਹੱਸ ਰਹੇ ਹੋਣ। ਸੰਜਮ ਨੂੰ ਖਿਆਲ ਆਇਆ, ਰੱਬ ਨੇ ਟਾਹਲੀ ਦੇ ਪੈਰ ਨਹੀਂ ਲਾਏ, ਦਰਖਤ ਕੋਈ ਵੀ ਤੁਰ ਨਹੀਂ ਸਕਦਾ, ਕਿੱਡਾ ਚੰਗਾ ਹੁੰਦਾ ਬੰਦਿਆਂ ਦੇ ਪੈਰ ਨਾ ਹੁੰਦੇ। ਪਰ ਤੂੰ ਤਾਂ ਬੋਲ ਵੀ ਨਹੀਂ ਸਕਦੀ, ਆਪਣਾ ਮਨ ਕਿਵੇਂ ਦੱਸਦੀ ਹੋਵੇਂਗੀ? ਸੰਜਮ ਨੇ ਜਿਵੇਂ ਟਾਹਲੀ ਤੋਂ ਪੁੱਛਿਆ। ਮਨ ਪੁੱਛ ਦੱਸ ਸਕਣ ਵਾਲੇ ਇਸ ਬੰਦੇ ਨੇ ਕਿਹੜੇ ਰੰਗ ਲਾ ਲਏ ਨੇ, ਆਪ ਹੀ ਉਹਨੂੰ ਖਿਆਲ ਆ ਗਿਆ। ਫਿਰ ਉਹਦਾ ਮਨ ਕੀਤਾ, ਕਾਸ਼ ਉਹ ਵੀ ਇੱਕ ਟਾਹਲੀ ਹੋਵੇ। ਟਾਹਲੀ ਜਿਹਦੇ ਕੋਲ ਕਦੇ ਕਿਸੇ ਨੇ ਆਉਣਾ ਨਹੀਂ ਹੁੰਦਾ, ਜਿਹਦੇ ਕੋਲ ਕਦੇ ਕਿਸੇ ਨੇ ਨਿੱਖੜ ਕੇ ਜਾਣਾ ਨਹੀਂ ਹੁੰਦਾ। ਉਸ ਦਿਨ ਪਿੱਛੋਂ ਕਈ ਵਾਰੀ ਉਹ ਮੈਨੂੰ ਪੁੱਛ ਚੁੱਕੀ ਏ, ਤੂੰ ਦੀਪ ਅਗਲੇ ਜਨਮ ਵਿੱਚ ਕੀ ਬਣੇਗੀ? ਪਰ ਮੇਰੇ ਜਵਾਬ ਦੇਣ ਤੋਂ ਪਹਿਲਾਂ ਹੀ ਆਖਦੀ ਏ, ਮੈਂ ਤਾਂ ਟਾਹਲੀ ਬਣਾਂਗੀ। ਇਹ ਗੱਲ ਜਿਵੇਂ ਉਹ ਮੇਰੇ ਰਾਹੀਂ ਸਾਰੀ ਦੁਨੀਆ ਨੂੰ ਆਖ ਰਹੀ ਹੋਵੇ। ਧੰਨਵਾਦ।